ਅੰਮ੍ਰਿਤਸਰ ਦੇ ਵਿੱਚ ਸਿੱਖ ਜਥੇਬੰਦੀਆਂ ਦੇ ਵੱਲੋਂ ਵੱਡਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਹੋਰ ਜਿਹੜੇ ਪਰਿਵਾਰ ਦੇ ਸਾਥੀ ਨਾਲ ਨੇ, ਉਹਨਾਂ ਦੇ ਵੱਲੋਂ ਭੁੱਖ ਹੜਤਾਲ ਕੀਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਕੈਦੀਆਂ ਸਾਥੀਆਂ ਨੂੰ ਪੰਜਾਬ ਦੇ ਵਿੱਚ ਲਿਆਂਦਾ ਜਾਵੇ। ਤੇ ਬਾਬਾ ਰਾਜਾ ਰਾਜ ਸਿੰਘ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਸਰਕਾਰਾਂ ਤੇ ਪਲਟਵਾਰ ਕੀਤਾ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਐਨਐਸਏ ਖਤਮ ਦੌਰਾਨ ਜਿਹੜੀਆਂ ਸਾਜ਼ਿਸ਼ਾਂ ਨੇ ਉਹ ਪ੍ਰਸ਼ਾਸਨ ਦੇ ਵੱਲੋਂ ਰਚੀਆਂ ਜਾ ਰਹੀਆਂ ਨੇ ਤੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਜਿਹੜੇ ਸਾਥੀ ਨੇ ਉਹਨਾਂ ਨੂੰ ਜਿਹੜਾ ਪੰਜਾਬ ਦੇ ਵਿੱਚ ਸ਼ਿਫਟ ਕੀਤਾ ਜਾਵੇ। ਤੇ ਜਿਸ ਤੋਂ ਬਾਅਦ ਲਗਾਤਾਰ ਸਿੰਘਾਂ ਦੇ ਵੱਲੋਂ ਭੁੱਖ ਹੜਤਾਲ ਵੀ ਜਾਰੀ ਹੈ ਤੇ ਅੰਮ੍ਰਿਤਸਰ ਦੇ ਵਿੱਚ ਰੋਸ ਵੀ ਪ੍ਰਗਟਾਇਆ ਜਾ ਰਿਹਾ ਤੇ ਸਰਕਾਰਾਂ ਦੇ ਖਿਲਾਫ ਜਿਹੜਾ ਸਿੱਖ ਜਥੇਬੰਦੀਆਂ ਦੇ ਵੱਲੋਂ ਹੱਲਾ ਬੋਲਿਆ ਗਿਆ ਤੇ ਦੂਜੇ ਪਾਸੇ ਸਿੱਖ ਜਥੇਬੰਦੀਆਂ ਦੇ ਵੱਲੋਂ ਵੱਡੀ ਮੰਗ ਕੀਤੀ ਗਈ ਹੈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਬਾਬਾ ਰਾਜਾ ਰਾਜ ਸਿੰਘ ਦਾ ਹੋਰ ਕੀ ਕਹਿਣਾ ਹੈ।
ਉਹ ਸਾਰੇ ਵਾਰੇ ਆਉਣ, ਕਿਉਂਕਿ ਪਤਾ ਉਹਨਾਂ ਨੂੰ ਸਾਡਾ ਜਿਹੜਾ ਤੋਰੀ ਫੁਲਕਾ ਚੱਲਦਾ ਹੈ, ਸਾਡੀਆਂ ਪ੍ਰਧਾਨਗੀਆਂ ਨੇ, ਸਾਡੀਆਂ ਜਥੇਦਾਰੀਆਂ ਨੇ ਨਹੀਂ ਰਹਿਣੀਆਂ ਜੇ ਯੋਧੇ ਕੌਮ ਦੇ ਵਾਰੇ ਆ ਗਈ। ਇੱਕ ਮੈਨੂੰ ਕਹਾਵਤ ਯਾਦ ਆ ਗਈ ਅੰਮ੍ਰਿਤਪਾਲ ਸਿੰਘ ਤੇ, ਹਮੇਂ ਆਪਨੋਂ ਨੇ ਮਾਰਾ, ਗੈਰੋਂ ਮੇਂ ਕਹਾਂ ਦਮ ਥਾ, ਕਸ਼ਤੀ ਵਹਾਂ ਡੂਬੀ ਜਹਾਂ ਪਾਣੀ ਕਮ ਥਾ। ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਰਕਾਰ ਦੀ ਕੀ ਤਾਕਤ ਸੀ ਵੀ ਉਹਨੂੰ ਅੰਦਰ ਕਰ ਦਿੰਦੀ? ਸਾਡੇ ਆਪਦਿਆਂ ਨੇ ਕਰਾਇਆ, ਸਾਡੇ ਆਪਦਿਆਂ ਨੇ ਕਰਾਇਆ। ਜਿਹੜੇ ਹਰ ਰੋਜ਼ ਜਦੋਂ ਮਜੀਠੇ ਚਲਿਆ ਗਿਆ, ਉਹਨੇ ਕੀ ਉੱਥੇ ਬੰਬ ਸਿੱਟਤਾ ਸੀ, ਕੀ ਕਰਤਾ ਸੀ ਉਹਨੇ ਉੱਥੇ ਜਾ ਕੇ? ਮਾੜਾ ਮੋਟਾ ਜੇ ਗਿਆ ਸੀ ਉਹ ਤੇ ਧਾਰਾ ਲਾ ਕੇ ਥਾਣੇ 'ਚ ਇੱਥੇ ਬੰਦ ਕਰਦੇ। ਸਾਡੇ ਆਪਦੇ ਕਹਿੰਦੇ ਕਹਾਉਂਦੇ ਦੇ ਮਗਰ ਪੈ ਗਏ। ਉਸ ਟਾਈਮ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਤੁਸੀਂ ਸਾਰੇ ਜਾਣਦੇ ਹੋ। ਉਹਨਾਂ ਨੇ ਕਿਹਾ ਇਹ ਵਿਦੇਸ਼ੋਂ ਆਇਆ, ਆਹ ਕੁਛ ਕਰਤਾ ਇਹਨੇ, ਇਹਨੂੰ ਜਲਦੀ ਇਹ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਜਿੱਥੇ ਰਾਜਨੀਤਿਕ ਪਾਰਟੀਆਂ ਸਾਡੀਆਂ, ਪੰਥਕ ਪਾਰਟੀਆਂ ਸਾਡੀਆਂ, ਪੰਥਕ ਕਹਾਉਣ ਵਾਲੇ ਲੀਡਰ ਸਾਰੇ ਉਹਦੇ ਮਗਰ ਪੈ ਗਏ ਵੀ ਇਹਨੂੰ ਫੜ ਕੇ ਛੇਤੀ ਅੰਦਰ ਕਰੋ। ਆਖਰਕਾਰ ਸਰਕਾਰ ਨੇ ਫਿਰ ਐਨਐਸਏ ਲਾ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ। ਸਾਰਿਆਂ ਦੇ ਮਨਾਂ ਦੇ ਵਿੱਚ ਜਿਹੜੀ ਠੰਡ ਪੈ ਗਈ ਕਾਲਜੇ ਦੇ ਵਿੱਚ ਵੀ ਰਾਹ ਦਾ ਰੋੜਾ ਸਾਫ਼ ਹੋ ਗਿਆ, ਕਿਉਂਕਿ ਇਹਨਾਂ ਪੰਥਕ ਲੀਡਰਾਂ ਦੇ ਜਿਹੜੇ ਲੋਕ ਸੀ, ਸੰਗਤ ਸੀ, ਉਹ ਬੁਲਾਉਣੋਂ ਹਟ ਗਈ ਸੀ। ਇਹਨਾਂ ਦਾ ਟਾਉਂ ਬੰਦ ਹੋ ਰਿਹਾ ਸੀ, ਤਾਂ ਤੜਫੜਾਉਂਦੇ ਸੀ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਸ ਤਰ੍ਹਾਂ ਮਰਵਾਇਆ ਜਾਵੇ ਜਾਂ ਜੇਲ੍ਹ 'ਚ ਪਹੁੰਚਾਇਆ ਜਾਵੇ। ਉਹ ਪਹੁੰਚ ਗਿਆ। ਜਦੋਂ ਹੁਣ ਲੋਕਾਂ ਦਾ ਰੋਹ ਵੱਧ ਗਿਆ, ਹੁਣ ਆ ਕੇ ਸਫਾਈਆਂ ਦਿੰਦੇ ਫਿਰਦੇ ਨੇ, ਅਸੀਂ ਵੀ ਭਾਈ ਅੰਮ੍ਰਿਤ ਸਿੰਘ ਪਾਲ ਸਿੰਘ ਦੇ ਨਾਲ ਆ।
ਤੇ ਸੰਗਤ ਜੀ, ਜਿਹੜੇ ਨਾਲ ਖੜੇ, ਜਿਹੜੇ ਨਾਲ ਤੁਰੇ, ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਜਿਨ੍ਹਾਂ ਨੇ ਗਦਾਰੀਆਂ ਕੀਤੀਆਂ, ਜਿਹੜੇ ਅੰਮ੍ਰਿਤਪਾਲ ਦੇ ਮਗਰ ਪਏ, ਉਹ ਮੂਹਰੇ ਆਉਂਦੇ ਨੇ। ਤੇ ਮੈਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ, ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਭਾਈ ਕਾਹਨ ਸਿੰਘ ਵਾਲਾ ਨੇ ਤੁਹਾਨੂੰ ਬਹੁਤ ਲੰਮਾ ਚੌੜਾ ਵਿਸਤਾਰ ਸਹਿਤ ਸੁਣਾ ਦਿੱਤਾ, ਸੁਣਾ ਦਿੱਤਾ ਸਾਰਾ ਹਾਲ। ਜਿੰਨਾ ਚਿਰ ਸਾਡਾ ਰਾਜ ਨਹੀਂ ਆਉਂਦਾ, ਓਨਾ ਚਿਰ ਇਸੇ ਤਰ੍ਹਾਂ ਜੇਲਾਂ ਹੋਣਗੀਆਂ, ਪਰਚੇ ਹੋਣਗੇ, ਐਨ ਐਸ ਏ ਲੱਗੂਗੀ, ਸ਼ਹੀਦੀਆਂ ਹੋਣਗੀਆਂ, ਸਾਰਾ ਕੁਝ ਹੋਊਗਾ। ਸਾਨੂੰ ਰਾਜ ਭਾਗ ਤੱਕ ਸੰਘਰਸ਼ ਜਾਰੀ ਰੱਖਣਾ ਚਾਹੀਦਾ ਤੇ ਰੱਖ ਰਹੇ ਹਾਂ। ਤੇ ਮੈਂ ਇੱਕ ਹੋਰ ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਸਾਰੇ ਜਿੰਨਾ ਚਿਰ ਅਸੀਂ ਇਸ ਭਾਰਤ ਦੇ ਨਾਲ ਹੈ, ਇਸ ਦੇ ਕਾਨੂੰਨ ਤਹਿਤ ਸਾਨੂੰ ਚੱਲਣਾ ਪਵੇਗਾ। ਇਹ ਝਾਂਸੇ ਦੇ ਵਿੱਚ ਨਾ ਆਇਆ ਕਰੋ। ਵੱਡੇ ਵੱਡੇ ਇੱਥੇ ਆ ਕੇ ਰੌਲਾ ਪਾਉਂਦੇ ਨੇ, ਅਸੀਂ ਕਾਨੂੰਨ ਨੂੰ ਨਹੀਂ ਮੰਨਦੇ, ਅਸੀਂ ਇੱਥੋਂ ਦੇ ਸੰਵਿਧਾਨ ਨੂੰ ਨਹੀਂ ਮੰਨਦੇ। ਕਿਉਂ ਨਹੀਂ ਮੰਨਦੇ? ਆ ਸਾਰਾ ਕੁਝ ਕਾਨੂੰਨ ਤਹਿਤ ਹੀ ਹੋ ਰਿਹਾ, ਮੰਨਣਾ ਪਊਗਾ। ਜਿੰਨਾ ਚਿਰ ਅਸੀਂ ਭਾਰਤ ਦੇ ਨਾਲ ਹੈ, ਓਨਾ ਚਿਰ ਸਾਨੂੰ ਕਾਨੂੰਨ ਮੰਨਣਾ ਪਊਗਾ। ਹੁਣ ਜ਼ਮਾਨਤਾਂ ਨਹੀਂ ਕਰਾਉਣੀਆਂ ਉਹਨਾਂ ਦੀਆਂ, ਕੇਸ ਨਹੀਂ ਲੜਨੇ, ਇਹ ਕਾਨੂੰਨ ਤਹਿਤ ਹੀ ਆ ਨਾ। ਆਹ ਪ੍ਰੋਟੈਸਟ ਕਾਨੂੰਨ ਤਹਿਤ ਆ, ਫਿਰ ਕਿਉਂ ਨਹੀਂ ਮੰਨਦੇ? ਭਾਰਤ ਵੀ ਸਾਡਾ ਹੈ, ਪੰਜਾਬ ਵੀ ਸਾਡਾ ਹੈ, ਤੇ ਮੋਦੀ ਕਿਹੜਾ ਇੱਥੇ ਮਾਮਾ ਲੱਗਦਾ ਭਾਰਤ ਦਾ? ਕਿਉਂ ਨਹੀਂ ਭਾਰਤ ਹੈਗਾ? ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ, ਪੰਜਾਬ ਚੋਂ ਕੋਈ ਉੱਠਿਆ? ਸਾਰੇ ਭਾਰਤ ਦੇ ਵਿੱਚੋਂ ਆਏ ਨੇ। ਭਾਰਤ ਸਾਡਾ ਹੈ, ਅਸੀਂ ਇੱਥੋਂ ਦੇ ਮੂਲ ਨਿਵਾਸੀ ਹੈ, ਇੱਥੋਂ ਦੇ ਵਸਿੰਦੇ ਆ, ਕਿਸੇ ਦਾ ਨਹੀਂ ਹੈਗਾ। ਜਿਹੜੇ ਆਏ ਨੇ ਉੱਥੇ ਸਾਡੇ ਉੱਤੇ ਧੱਕੇ ਨਾਲ ਰਾਜ ਕਰ ਰਹੇ ਨੇ, ਇਹਨੂੰ ਬਾਹਰੇ ਕੱਢਣਾ ਇੱਥੋਂ। ਸਾਡਾ ਹੀ ਆ ਸਾਰਾ ਕੁਝ। ਖਾਲਸਾ ਰਾਜ ਵੀ ਸਾਡਾ ਹੋਊਗਾ। ਬੇਗਮਪੁਰਾ, ਹਲੀਮੀ ਰਾਜ ਇੱਕੋ ਹੀ ਗੱਲ ਆ। ਤੇ ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਸ਼ਾਂਤੀ ਦੇ ਵਿੱਚ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਆਪਾਂ ਨੇ ਰਾਜ ਭਾਗ ਲੈਣਾ ਹੈ। ਤੇ ਮੈਂ ਬੇਨਤੀ ਕਰਨਾ ਚਾਹੁੰਦਾ, ਹੁਣ ਤੋਪਾਂ ਦੀ ਲੜਾਈ ਨਹੀਂ, ਹੁਣ ਜੰਗ ਦੀ ਲੜਾਈ ਨਹੀਂ। ਜੇ ਕਾਨੂੰਨ ਤਹਿਤ ਅਸੀਂ ਚੱਲਾਂਗੇ, ਫਿਰ ਇਲੈਕਸ਼ਨ ਲੜੋ। ਮੈਂ ਪੁੱਛਣਾ ਚਾਹੁੰਦਾ ਵੀ ਅਸੀਂ ਇਲੈਕਸ਼ਨ ਕਿਉਂ ਨਹੀਂ ਲੜਦੇ? ਸਾਡੇ ਨੌਜਵਾਨ ਪੰਥ ਦਰਦੀ, ਜਿੱਤਾਂਗੇ ਅਸੀਂ ਤਾਂ ਜੇ ਅਸੀਂ ਇਕੱਤਰ ਹੋਵਾਂਗੇ। ਏਕੇ ਦੀ ਲੋੜ ਅੱਜ, ਏਕੇ ਤੋਂ ਬਿਨਾਂ ਖੁਆਰ ਹੋ ਰਹੇ ਹਾਂ।
ਆ ਸਾਰੇ ਖੁਆਰ ਹੀ ਹੋ ਰਹੇ ਹਨ ਜੇ ਸਾਡੇ ਵਿੱਚ ਏਕਤਾ ਨਹੀਂ। ਜਦੋਂ ਇਲੈਕਸ਼ਨ ਆਵੇ, ਚਾਹੇ ਐਸਜੀਪੀਸੀ ਦੀ ਆਵੇ, ਚਾਹੇ ਵਿਧਾਨ ਸਭਾ ਦੀ ਆਵੇ, ਚਾਹੇ ਐਮਪੀ ਦੀ ਇਲੈਕਸ਼ਨ ਆਵੇ, ਉਦੋਂ ਅਸੀਂ ਖਿੰਡ ਜਾਂਦੇ ਆ ਤੇ ਲੋਕ ਕਿੱਥੇ ਵੋਟ ਪਾਉਣ? ਕਦੇ ਕੋਈ ਜਿਹੜਾ ਕਹਿੰਦਾ ਮੈਂ ਹੀ ਆ ਪੰਥਕ ਧੜਾ, ਉਹ ਕਾਬੂ ਹੋ ਜਾਂਦਾ, ਕਦੇ ਕਾਂਗਰਸ ਆ ਜਾਂਦੀ ਹੈ, ਕਦੇ ਹੁਣ ਆ ਆਪ ਵਾਲੇ ਆ ਗਏ। ਕਿੱਥੇ ਜਾਣ ਲੋਕ? ਤੁਸੀਂ ਆਪਣੀ ਲੀਡਰਸ਼ਿਪ ਜਿਹੜੀ ਅਕਾਲ ਤਖਤ ਸਾਹਿਬ ਵੱਲ ਜਿਹਦਾ ਮੂੰਹ ਹੋਵੇ ਉਹ ਪੈਦਾ ਕਰੋ, ਉਹਨਾਂ ਨੂੰ ਇਲੈਕਸ਼ਨਾਂ ਦੇ ਵਿੱਚ ਉਤਾਰੋ, ਐਮਪੀ ਬਣਾਓ, ਉੱਥੇ ਜਾ ਕੇ ਗੱਲ ਕਰਨ ਬੈਠ ਕੇ ਬਰਾਬਰ ਮੋਦੀ ਦੇ। ਤੇ ਸਾਡਾ ਤੇ ਇੱਕੋ ਹੀ ਐਮਪੀ ਆ, ਉਹ ਬੋਲਦਾ ਜਿੰਨਾ ਕੁ ਜੋਗਾ ਹੈਗਾ, ਹੋਰ ਕੋਈ ਨਹੀਂ। ਤੇ ਮੈਂ ਬੇਨਤੀ ਕਰਨਾ ਚਾਹਣਾ, ਜਾਗੋ ਆ ਮਾਝੇ ਦੇ ਮਝੈਲ ਉੱਠਣ, ਇੱਥੋਂ ਹੀ ਸਾਰਾ ਜਦੋਂ ਹੋਇਆ ਕੰਮ ਇੱਥੋਂ ਹੀ ਉੱਠਿਆ। ਮਾਝੇ ਦੀ ਧਰਤੀ ਤੋਂ ਮਝੈਲੋ, ਮਾਝੇ ਦੇ ਜਰਨੈਲੋ ਉੱਠੋ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਇੱਥੇ ਧਰਮ ਯੁੱਧ ਮੋਰਚਾ ਲਾਇਆ ਤੇ ਇੱਥੇ ਸ਼ਹੀਦੀ ਪਾਈ। ਇਹੀ ਧਰਤੀ ਆ ਉਹ ਮਾਝੇ ਦੀ। ਇੱਥੇ ਬਾਬਾ ਦੀਪ ਸਿੰਘ ਹੋਇਆ, ਇੱਥੇ ਮੱਸਾ ਰੰਗੜ ਨੂੰ ਝੁਕਾਉਣ ਵਾਲੇ ਜਰਨੈਲ ਹੋਏ ਨੇ ਤੇ ਹੁਣ ਵੀ ਇੱਥੋਂ ਹੀ ਉੱਠਣਗੇ। ਮਾਝੇ ਦੇ ਜਰਨੈਲ ਉੱਠਣ, ਆਉਣ ਇਸ ਮੋਰਚੇ ਦੇ ਵਿੱਚ ਵਹੀਰਾਂ ਕੱਤ ਕੇ ਪਹੁੰਚੋ। ਆਪਾਂ ਨੇ ਇਹ ਮੋਰਚਾ ਹਰ ਹਾਲਤ ਦੇ ਵਿੱਚ ਜਿੱਤਣਾ ਹੈ। ਤੇ ਭਾਈ ਜਗਤਾਰ ਸਿੰਘ ਜੀ ਹਵਾਰਾ ਜਿਹੜੇ ਬੱਤੀ ਸਾਲਾਂ ਤੋਂ ਤੀਹ ਸਾਲਾਂ ਤੋਂ ਜੇਲ੍ਹ ਦੇ ਵਿੱਚ ਬੈਠੇ ਨੇ, ਭਾਈ ਪਰਮਜੀਤ ਸਿੰਘ ਜੀ ਭਿਉਰਾ, ਉਹਨਾਂ ਨੇ ਕਦੇ ਕੌਮ ਨਾਲ ਗਿਲਾ ਨਹੀਂ ਕਰਿਆ ਤੇ ਨਾ ਹੀ ਉਹਨਾਂ ਨੇ ਇਹ ਕਿਹਾ ਮੈਨੂੰ ਤੁਸੀਂ ਛੇਤੀ ਬਾਹਰੇ ਕਢਾ ਲਓ। ਉਹ ਇੱਕੋ ਹੀ ਕਹਿੰਦੇ ਨੇ, ਸਿੱਖੋ ਏਕਤਾ ਕਰੋ, ਏਕੇ ਦੇ ਵਿੱਚ ਆਵੋ। ਪੰਥ ਨੂੰ ਤੁਹਾਡੀ ਏਕੇ ਦੀ ਲੋੜ ਹੈ, ਨੌਜਵਾਨੀ ਦੀ ਲੋੜ ਹੈ। ਏਕਤੇ ਦੇ ਇੱਕ ਜੇ ਸਚਿਓ, ਜਿਨ੍ਹਾਂ ਨੇ ਆਰਐਸਐਸ ਨਾਲ ਯਾਰੀਆਂ ਪਾਈਆਂ ਨੇ, ਜਿਹੜਾ ਕਹਿੰਦੇ ਸਾਡੇ ਪਤੀ ਪਤਨੀ ਦਾ ਰਿਸ਼ਤਾ ਹੈ, ਨੌ ਮਾਸ ਦਾ ਰਿਸ਼ਤਾ, ਇਹੋ ਜਿਹੇ ਪੰਥਕ ਨਹੀਂ ਚਾਹੀਦੇ। ਕਾਂਗਰਸ ਨੇ ਸਾਡਾ ਦਰਬਾਰ ਸਾਹਿਬ ਢਾਇਆ, ਸਿੰਘਾਂ ਨੂੰ ਸ਼ਹੀਦ ਕੀਤਾ। ਭਾਜਪਾ ਨੇ ਸਾਡੇ ਨਾਲ ਕੀ ਕੁਛ ਨਹੀਂ ਕੀਤਾ, ਕਿਸਾਨੀ ਨੂੰ ਮਾਰਿਆ, ਪੰਥ ਨੂੰ ਮਾਰਿਆ, ਨੌਜਵਾਨੀ ਨੂੰ ਮਾਰਿਆ, ਜੇਲ੍ਹਾਂ ਸੁੱਟਿਆ। ਤੇ ਮੈਂ ਬੇਨਤੀ ਕਰਨਾ ਚਾਹੁੰਦਾ, ਸਮਝੋ ਸਾਨੂੰ ਏਕੇ ਦੀ ਜ਼ਰੂਰਤ ਹੈ। ਦੇਖੋ ਗੁਰੂ ਪਾਤਸ਼ਾਹ ਮਹਾਰਾਜ ਜਾਂ ਜਿਹੜਾ ਸਿਧਾਂਤ ਹੈ, ਜਿਹੜੀ ਗੁਰੂ ਦੀ ਮਰਜ਼ਾਦਾ ਹੈ, ਅੱਜ ਖਾਲਸਾ ਪੰਥ ਤੋਂ ਥਿੜਕ ਗਿਆ। ਮਰਜ਼ਾਦਾ ਤੋਂ ਅਸੀਂ ਦੂਰ ਹੋ ਗਏ ਆ। ਜਿਹੜੀਆਂ ਸਾਡੀਆਂ ਸਿਰਮੌਰ ਜਥੇਬੰਦੀਆਂ ਨੇ, ਉਹਨਾਂ ਨੇ ਮਰਜ਼ਾਦਾ ਦਾ ਘਾਣ ਕਰਤਾ, ਹੋਰ ਨਹੀਂ ਕਿਸੇ ਨੇ ਕਰਿਆ।
ਮਹਾਰਾਜ ਨੇ ਕਿਹਾ, ਇਨੀ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ, ਜਾਤ ਕਰੇ ਮੋਰੀ ਗੁਰਿਆਈ, ਇਨਹੀ ਕੋ ਸਰਦਾਰ ਬਣਾਉ ਤਵੈ ਗੋਬਿੰਦ ਸਿੰਘ ਨਾਮ ਕਹਾਉ। ਅੱਜ ਖਾਲਸਾ ਜੀ ਸਾਡੇ ਵਿੱਚ ਜਾਤ ਪਾਤ ਦਾ ਬੋਲਬਾਲਾ ਹੋ ਗਿਆ ਹੈ। ਜਾਤ ਪਾਤ ਸਾਡੀਆਂ ਸੰਪਰਦਾਵਾਂ ਦੇ ਵਿੱਚ ਆ ਗਈ ਹੈ। ਜਿਹੜੀ ਜਾਤ ਪਾਤ ਨੂੰ ਗੁਰੂ ਨਾਨਕ ਸਾਹਿਬ ਨੇ ਖਤਮ ਕੀਤਾ, ਭਾਈ ਲਾਲੋ ਦੇ ਘਰੇ ਜਾ ਕੇ ਕੋਦਰੇ ਦਾ ਪ੍ਰਸ਼ਾਦਾ ਛਕਿਆ। ਜਿਹੜੀ ਜਾਤ ਪਾਤ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜਿਆਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਖਤਮ ਕਰ ਦਿੱਤਾ, ਸਿੰਘ ਬਣਾ ਦਿੱਤਾ, ਖਾਲਸਾ ਬਣਾ ਦਿੱਤਾ ਹੈ। ਅੱਜ ਸਾਡੀਆਂ ਸੰਪਰਦਾਵਾਂ ਖੰਡੇ ਬਾਟੇ ਦੇ ਅੰਮ੍ਰਿਤ ਛਕਾਉਣ ਵੇਲੇ ਵੀ ਵਿਤਕਰਾ ਕਰਦੀਆਂ ਨੇ, ਦੋ ਦੋ ਬਾਟੇ ਕਰੀ ਜਾਂਦੀਆਂ ਨੇ। ਕਈ ਥਾਵੇਂ ਸੰਪਰਦਾਵਾਂ ਦੇ ਵਿੱਚ ਵੱਖੋ ਵੱਖਰੇ ਲੰਗਰ ਚੱਲਦੇ ਨੇ, ਅੱਡ ਪੰਗਤਾਂ ਲੱਗਦੀਆਂ ਨੇ। ਪਿੰਡਾਂ ਦੇ ਵਿੱਚ ਜਾਤਾਂ ਦੇ ਆਧਾਰ ਤੇ ਗੁਰੂ ਘਰ ਬਣੇ ਹੋਏ ਨੇ, ਪਿੰਡਾਂ ਦੇ ਵਿੱਚ ਜਾਤਾਂ ਦੇ ਆਧਾਰ ਤੇ ਸ਼ਮਸ਼ਾਨ ਘਾਟ ਬਣੇ ਹੋਏ ਨੇ। ਸਿੱਖੋ, ਜਿਸ ਦਿਨ ਤੁਸੀਂ ਆ ਜਾਤ ਪਾਤ ਵਾਲਾ ਵਿਤਕਰਾ ਖਤਮ ਨਹੀਂ ਕਰਦੇ, ਜਿਹੜੀਆਂ ਸੰਪਰਦਾਵਾਂ ਕਹਿੰਦੀਆਂ ਨੇ ਜਾਤ ਪਾਤ ਕਰਦੀਆਂ ਨੇ, ਜਿੰਨਾ ਚਿਰ ਤੁਸੀਂ ਉਹਨਾਂ ਨੂੰ ਸਵਾਲ ਨਹੀਂ ਕਰਦੇ, ਜਿੰਨਾ ਚਿਰ ਜਾਤ ਪਾਤ ਖਤਮ ਨਹੀਂ ਹੋ ਜਾਂਦੀ ਸਿੱਖ ਪੰਥ ਦੇ ਵਿੱਚੋਂ, ਓਨਾ ਚਿਰ ਸਿੱਖ ਰਾਜ ਨਹੀਂ ਕਰ ਸਕਦਾ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਖਾਲਸਾ ਹੀ ਸਜਾਇਆ, ਗਰੀਬਾਂ ਨੂੰ ਪਾਤਸ਼ਾਹੀ ਦੇ ਕੇ ਫੇਰ ਹੀ ਖਾਲਸਾ ਬਣਿਆ ਤੇ ਸਾਨੂੰ ਸਰਦਾਰੀਆਂ ਫੇਰ ਹੀ ਬਖਸ਼ੀਆਂ ਨੇ।